Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਜ਼ਿਲ੍ਹਾ ਤਰਨਤਾਰਨ ਵਿਖੇ ਅਭਿਮਨਿਊ ਰਾਣਾ ਦੇ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਨੂੰ ਮੱਦੇਨਜ਼ਰ ਰੱਖਦਿਆਂ ਟ੍ਰੈਫਿਕ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਆਉਂਦੇ ਜਾਂਦੇ ਵਹੀਕਲਾਂ ਦੀ ਚੈਕਿੰਗ। ਬਿਨਾਂ ਹੈਲਮਟ ਵਹੀਕਲਾਂ ਦੀ R C, triple I D, licence, number ਪਲੇਟਾਂ ਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਸੰਬੰਧੀ ਜਦ ਟ੍ਰੈਫਿਕ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹ ਕੀ ਕਹਿੰਦੇ ਨਜ਼ਰ ਆਏ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸ਼੍ਰੀ ਅਭਿਮਨਿਊ ਰਾਣਾ ਜੀ, ਐਸਪੀ ਟ੍ਰੈਫਿਕ ਸਾਹਿਬ ਸਰਦਾਰ ਕੰਵਰਪਾਲ ਸਿੰਘ ਦੇ ਮੈਡਮ ਟ੍ਰੈਫਿਕ ਇੰਚਾਰਜ ਰਾਣੀ ਕੌਰ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜਿਹੜਾ ਵਾ ਅਸੀਂ ਜੰਡਿਆਲਾ ਰੋਡ ਫਾਟਕ ਤੇ ਜਿਹੜਾ ਵਾ ਵਹੀਕਲਾਂ ਦੀ ਚੈਕਿੰਗ ਕਰ ਰਹੇ ਸੀ। ਇਸ ਦੌਰਾਨ ਅਸੀਂ ਜਿਹੜੇ ਆ ਹੁਣ ਤੱਕ ਜਿਹੜੇ ਆ ਤੀਹ ਚਲਾਨ ਕੱਟੇ ਆ।
ਜਿਹੜੇ ਕਈਆਂ ਦੇ ਨੇਮ ਪਲੇਟ ਨਹੀਂ, ਕਈਆਂ ਦੀ ਸਰਕਾਰੀ ਪਲੇਟ ਨਹੀਂ ਲੱਗੀ, ਕਿੰਨੇ ਕੁ ਜਿਹੜੇ ਆ ਲੋਕਾਂ ਦੇ ਜਿਹੜਾ ਵਾ ਸਰਕਾਰ ਵੱਲੋਂ ਕਾਬੂ ਪਾਈ ਆ? ਤੁਹਾਡੇ ਵੱਲੋਂ ਕੀ ਮਤਲਬ ਲੋਕਾਂ ਨੂੰ ਅਹ, ਅਹ, ਮਤਲਬ ਪੇਰਨ ਨੂੰ ਕਿ ਕੀ ਕਰਨਾ ਚਾਹੁੰਦੇ ਜੀ, ਲੋਕਾਂ ਨੂੰ ਕੀ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਜੀ?
ਜਿਹੜੀ ਨੰਬਰ ਪਲੇਟ ਆ, ਸਭ ਤੋਂ ਪਹਿਲਾਂ ਜ਼ਰੂਰੀ ਤੇ ਇਹੀ ਆ। ਜੇਕਰ ਇਹੀ ਨਹੀਂ ਲੱਗੀ ਤੇ ਉਸ ਤੋਂ ਬਾਅਦ ਪੇਪਰ ਦੋ, ਦੋ ਨੰਬਰ ਤੇ ਹੋ ਗਏ। ਜਿਹਦੀ ਨੰਬਰ ਪਲੇਟ ਨਹੀਂ ਹੈਗੀ, ਉਹਨੂੰ ਉਹਨਾਂ ਨੂੰ ਜਿਹੜਾ ਵਹੀਕਲਾਂ ਨੂੰ ਇੰਪਾਊਂਡ ਕੀਤਾ ਜਾਂਦਾ। ਚਾਹੇ ਉਹਨਾਂ ਦੇ ਜਿਹੜੇ ਆ, ਜੇਕਰ ਕਈਆਂ ਦੀ ਇੱਕ ਨੰਬਰ ਪਲੇਟ ਅੱਗੇ ਲੱਗੀ ਹੁੰਦੀ ਆ, ਪਿੱਛੇ ਨਹੀਂ ਲੱਗੀ ਹੁੰਦੀ, ਉਹਨਾਂ ਦੇ ਜਿਹੜਾ ਨੰਬਰ ਪਲੇਟ ਤੇ ਚਲਾਨ ਕੀਤੇ ਜਾ ਰਹੇ ਆ। ਪਬਲਿਕ ਨੂੰ ਅਪੀਲ ਆ ਇਹ ਆ ਕਿ ਇਹਨੂੰ ਜਿਹੜਾ ਅ, ਜਿਹੜੀ ਨੰਬਰ ਪਲੇਟ ਆ, ਇਹਨੂੰ ਅਪਲਾਈ ਕੀਤਾ ਜਾਵੇ ਤਾਂ ਕਿ ਸਾਰਾ ਰਿਕਾਰਡ ਆਨਲਾਈਨ ਹੋ ਸਕੇ ਤੇ ਅਗਾਂਹ ਜਿਹੜੀਆਂ ਵਾਰਦਾਤਾਂ ਤੋਂ ਬਚਿਆ ਜਾ ਸਕੇ।
ਕਿਸ ਕਿਸ ਚੀਜ਼ ਦਾ ਜਿਹੜਾ ਚਲਾਨ ਕੱਟਿਆ ਜਾਂਦਾ?
ਅੱਜ ਜਿਹੜਾ ਵਾ ਇੱਥੇ ਕਰੀਬ ਅੱਧਾ ਘੰਟਾ ਜਿਹੜੇ ਫਾਟਕ ਬੰਦ ਰਹਿਣ ਦਾ ਕਰਕੇ ਇੱਥੋਂ ਜਿਹੜੇ ਫਾਟਕ ਦੀਆਂ ਕਾਫੀ ਕੰਪਲੇਂਟਾਂ ਸੀ ਪਬਲਿਕ ਵੱਲੋਂ। ਬਹੁਤ ਜਿਹੜੇ ਲੰਮੇ ਜਿਹੜੇ ਜਾਮ ਲੱਗੇ ਰਹਿੰਦੇ ਸੀ, ਲੋਕੀ ਜਿਹੜੇ ਰੋਂਗ ਡਿਵਾਈਡਰ ਬਣੇ ਹੋਣ ਦੇ ਬਾਵਜੂਦ ਹੀ ਰੋਂਗ ਸਾਈਡ ਆਉਂਦੇ ਸੀ। ਅੱਜ ਮੇਨ ਜਿਹੜਾ ਵਾ ਜਿਹੜੇ ਰੋਂਗ ਸਾਈਡ ਲੋਕੀ ਆ ਰਹੇ ਸੀ, ਉਹਨਾਂ ਦੇ ਵੀ ਚਲਾਨ ਕੱਟੇ ਗਏ। ਹੈਲਮਟ ਨਹੀਂ ਪਾ ਰਹੇ, ਸੀਟ ਬੈਲਟ ਨਹੀਂ ਲਾ ਰਹੇ, ਉਹਨਾਂ ਸਾਰੇ ਲੋਕਾਂ ਦੇ ਜਿਹੜੇ ਚਲਾਨ ਕੱਟੇ ਜਾ ਰਹੇ ਆ।
ਕੀ ਇਹਨਾਂ ਦਾ ਫਾਇਦਾ ਮਿਲਦਾ ਵਾ ਕੁਛ ਤੁਹਾਨੂੰ ਲੱਗਾ ਕੁਛ ਵੀ ਆਨਲਾਈਨ ਚਲਾਨ ਕੱਟਦੇ ਆ, ਜ਼ਿਆਦਾ ਸਿਰਦਰਦੀ ਨਹੀਂ ਹੁੰਦੀ, ਜ਼ਿਆਦਾ ਕਈ ਫੋਨ ਤੇ ਜਦ, ਅਹ, ਗੱਲ ਕਰਾਉਂਦੇ?
ਵਧੀਆ ਵਾ, ਇਹਦੇ ਨਾਲ ਜਿਹੜਾ ਕਾਫੀ ਸੁਧਾਰ ਹੋਇਆ। ਬਾਜ਼ਾਰ ਵਿੱਚ ਵੀ ਜਿਹੜੀਆਂ ਗੱਡੀਆਂ ਰੋਂਗ ਪਾਰਕ ਲੋਕੀ ਕਰਕੇ ਜਾਂਦੇ ਸੀ, ਉਹ ਸਹੀ ਲੱਗਣ ਲੱਗ ਗਈਆਂ। ਹੈਲਮਟ ਵੀ ਜਿਹੜੇ ਆ ਉਹ ਲੋਕੀ ਜਿਹੜੇ ਪਾਉਣ ਲੱਗ ਗਏ, ਕਿਉਂਕਿ ਪਤਾ ਨਹੀਂ ਹੁਣ ਕਿੱਥੇ ਜਿਹੜਾ ਉਹ ਉਹ ਚਲਾਨ ਹੋ ਜਾਣਾ।
ਕਿੰਨੇ ਹੁਣ ਤੱਕ ਕੱਟੇ ਜੇ ਚਲਾਨ?
ਤੀਹ ਚਲਾਨ ਕੱਟੇ ਗਏ ਹੁਣ ਤੱਕ।
ਤੇ ਕਈ ਲੱਗਦਾ ਕਿ ਵਾਰਦਾਤਾਂ ਵੀ ਕਈ ਜਿਹੜੀਆਂ ਵਾਰਦਾਤਾਂ ਵੀ ਕਾਫੀ ਜਿਹੜੀਆਂ ਤਰਨਤਾਰਨ ਵੀ ਲੁੱਟ ਖੋਹਾਂ ਐਰਾ ਵਗੈਰਾ, ਕੋਈ ਲੱਗਦਾ ਕਿ ਕੁਝ ਇਹਦੇ ਬਾਰੇ ਚਲਾਨ ਨੂੰ ਤੁਸੀਂ ਕੱਟਦੇ ਜੇ ਕੋਈ ਕਾਬੂ ਪਾਇਆ ਯਾਰ?
ਵੇਖੋ, ਜੇਕਰ ਵਹੀਕਲਾਂ ਦੀ ਚੈਕਿੰਗ ਕਰਾਂਗੇ ਤੇ ਜੇਕਰ ਸੌ ਵਹੀਕਲ ਚੈੱਕ ਕਰਾਂਗੇ ਤੇ ਇੱਕ ਦੋ ਦੇ ਵਿੱਚੋਂ ਜਿਹੜੇ ਆ ਉਹ ਗਲਤ ਨਿਕਲ ਹੀ ਆਉਣਗੇ। ਜੇਕਰ ਨਾਕਾ ਲੱਗਾ ਹੋਊਗਾ ਤੇ ਇਹਦੇ ਨਾਲ ਜਿਹੜੇ ਆ ਖੋਹ ਦੀਆਂ ਜਿਹੜੀਆਂ ਵਾਰਦਾਤਾਂ ਵਾ ਉਹ ਵੀ ਘਟਣਗੀਆਂ, ਕਿਉਂਕਿ ਥਾਂ ਥਾਂ ਤੇ ਜਿਹੜੇ ਆ ਪਰਸ ਮੋਬਾਈਲ ਖੋਹ ਕੇ ਜਿਹੜੇ ਭੱਜਦੇ ਆ, ਉਹਨਾਂ ਦੇ ਜਿਹੜਾ ਉਹ ਨਾਕਾ ਲੱਗਾ ਹੋਣ ਕਰਕੇ ਜਿਹੜਾ ਵਾ ਉਹ ਡਰ ਰਹੂਗਾ ਤੇ ਕੰਟਰੋਲ ਰਹੂਗਾ।